एकदम बढ़िया।
आपने CDS clear किया है, ਇਸ ਸਫ਼ਰ ਦੇ ਅੰਦਰ ਕੀ ਕੀ ਔਕੜਾਂ ਆਈਆਂ ਔਰ ਇਹ ਲਕਸ਼ ਕਿਸ ਤਰੀਕੇ ਨਾਲ ਬਣਿਆ ਕਿ ਤੁਹਾਨੂੰ CDS clear ਕਰਨਾ ਚਾਹੀਦਾ ਹੈ?
ਹਾਂਜੀ, ਮਤਲਬ 10 ਤੋਂ ਹੀ ਪਲਾਨ ਸੀਗਾ ਕਿ ਫੌਜ ਦੇ ਵਿੱਚ ਜਾਣਾ ਹੈ। ਉਸ ਟਾਈਮ ਤੋਂ ਡਿਸਾਈਡ ਕਰ ਲਿਆ ਸੀ ਕਿ I have to make it in the forces only. ਤੇ ਉਦੋਂ ਪਹਿਲੇ ਪਲਾਨਸ ਪਤਾ ਨਹੀਂ ਸੀਗੇ, ਮਤਲਬ what is the direction. ਤੇ 12 ਚ ਪਤਾ ਲੱਗਿਆ ਸੀਗਾ ਕਿ CDS ਤੇ AFCAT ਕਰਕੇ ਐਗਜ਼ਾਮਸ ਹੁੰਦੇ ਆ। ਤੇ ਫਿਰ ਮੈਂ ਜਿੱਦਾਂ ਡਿਸਾਈਡ ਕਰ ਲਿਆ ਤਾਂ ਇੱਕ ਇੰਸਟੀਟਿਊਟ ਸੀਗਾ, ਮਾਈ ਭਾਗੋ ਇੰਸਟੀਟਿਊਟ, ਉਸ ਦਾ ਵੀ ਇੱਕ ਪ੍ਰੋਸੀਜਰ ਸੀਗਾ, ਸਿਲੈਕਸ਼ਨ ਪ੍ਰੋਸੀਜਰ। ਮਤਲਬ ਉਸ ਦਾ ਵੀ ਐਗਜ਼ਾਮ ਦਿੱਤਾ, ਇੰਟਰਵਿਊ ਦਿੱਤਾ, ਫਿਜ਼ੀਕਲ ਸੀ, ਮੈਡੀਕਲ ਸੀ, ਫੋਲੋਡ ਬਾਏ 25 ਗਰਲਸ ਦੀ ਸਿਲੈਕਸ਼ਨ ਹੁੰਦੀ ਹੈ ਪੂਰੇ ਪੰਜਾਬ ਚੋਂ। ਤੇ ਉਸ ਦੇ ਵਿੱਚ ਲੱਕੀਲੀ ਮੇਰਾ ਸਿਲੈਕਸ਼ਨ ਹੋ ਗਿਆ। ਤੇ ਇੱਕ ਪ੍ਰੈਪਰੇਸ਼ਨ ਦਾ ਪਲੇਟਫਾਰਮ ਮਿਲ ਗਿਆ, ਕਿਉਂਕਿ ਉੱਥੇ ਆਫੀਸਰਸ ਹੁੰਦੇ ਆ ਜਿਹਦੇ ਨਾਲ ਹਰ ਰੋਜ਼ ਇੰਟਰੈਕਟ ਕਰਨਾ। ਉਸਨੇ ਕਿਤੇ ਨਾ ਕਿਤੇ ਪਰਸਨੈਲਿਟੀ ਡਿਵੈਲਪਮੈਂਟ 'ਚ ਹੈਲਪ ਕੀਤੀ, ਐਕਸਪੋਜ਼ਰ ਦਿੱਤਾ। ਤੇ ਪੜ੍ਹਾਈ 'ਚ ਤਾਂ ਮੇਰਾ ਸ਼ੁਰੂ ਤੋਂ ਹੀ ਕਾਫੀ ਇੰਟਰਸਟ ਸੀਗਾ, ਫੋਕਸ ਸੀਗਾ। ਉਸ ਦੇ ਕਰਕੇ ਮੇਰੇ ਐਗਜ਼ਾਮਸ ਵੀ ਕਲੀਅਰ ਹੋਏ, ਐਗਜ਼ਾਮਸ ਤੋਂ ਬਾਅਦ ਇੰਟਰਵਿਊਜ਼ ਓਪਨ ਹੋਈ ਤੇ ਮੇਰਾ ਫਿਫਥ ਅਟੈਂਪਟ ਸੀਗਾ ਜਿਸ ਦੇ ਵਿੱਚ ਮੈਂ ਰੈਕਮੈਂਡ ਹੋ ਗਈ। ਪਹਿਲੇ ਵੀ ਇੱਕ ਵਾਰ ਰੈਕਮੈਂਡ ਹੋਈ ਸੀ, ਉਦੋਂ ਮੈਰਿਟ ਲਿਸਟ ਦੇ ਵਿੱਚ ਨਾਮ ਨਹੀਂ ਆਇਆ ਸੀ। ਇਸ ਵਾਰ CDS ਦੇ ਵਿੱਚ ਜਦੋਂ ਮੇਰਾ ਰੈਕਮੈਂਡੇਸ਼ਨ ਹੋਇਆ, ਫੋਲੋਡ ਬਾਏ ਮੈਡੀਕਲਸ ਹੋਏ, ਉਹ ਵੀ ਕਲੀਅਰ ਹੋਏ। ਹੁਣ ਰੀਸੈਂਟਲੀ ਇਸ ਦੀ ਮੈਰਿਟ ਲਿਸਟ ਆਊਟ ਹੋਈ ਸੀ ਤੇ ਮੇਰਾ ਉਸ ਵਿੱਚ ਆਲ ਇੰਡੀਆ ਰੈਂਕ 8 ਆਇਆ।
8 ਆਇਆ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰ ਇੱਕ ਕੁੜੀ ਹੋਣ ਦੇ ਨਾਤੇ ਸਾਡੇ ਸਮਾਜ ਚਾਹੇ ਜਿੰਨਾ ਮਰਜ਼ੀ ਅੱਗੇ ਵਧ ਗਿਆ ਹੈ, ਜਿੰਨੀ ਮਰਜ਼ੀ ਤਰੱਕੀ ਕਰ ਗਿਆ ਹੈ, ਅਸੀਂ ਬਰਾਬਰੀ ਦੀ ਗੱਲ ਜ਼ਰੂਰ ਕਰਦੇ ਹਾਂ। ਕਿਆ ਇੱਕ ਬੇਟੀ ਹੋਣ ਦੇ ਨਾਤੇ ਤੁਹਾਨੂੰ ਇਸ ਲਾਈਨ 'ਚ ਜਾਣ ਦੇ ਲਈ ਪਰਿਵਾਰ ਦਾ ਸਹਿਯੋਗ ਜਿਹੜਾ ਹੈ, ਉਹ ਕਿਸ ਲੈਵਲ ਤੱਕ ਮਿਲਿਆ? ਕਈ ਵਾਰੀ ਆਉਂਦਾ ਨਾ, ਕੁੜੀ ਆ, ਪੜ੍ਹ ਲੈ, ਛੱਡ ਪਰੇ, ਐਸੀ ਨੌਬਤ ਤੇ ਨਹੀਂ ਆਈ, ਜਾਂ ਪਰਿਵਾਰ ਦਾ ਪ੍ਰੋਤਸਾਹਨ ਪੂਰਾ ਮਿਲਿਆ? ਔਰ ਇੱਥੇ ਅੱਜ ਜਿਹੜਾ ਤੁਸੀਂ CDS clear ਕੀਤਾ ਹੈ, ਉਹਦੇ ਅੰਦਰ ਕਿਤੇ ਨਾ ਕਿਤੇ ਪਰਿਵਾਰ ਦੀ ਕੀ ਭੂਮਿਕਾ ਰਹੀ ਹੈ?
ਹਾਂਜੀ, ਮਤਲਬ ਸਭ ਤੋਂ ਜ਼ਿਆਦਾ ਜਿਹੜੀ ਸਪੋਰਟ ਹੈ ਉਹ ਘਰਦਿਆਂ ਤੋਂ ਹੀ ਮਿਲੀ ਹੈ। ਜਦੋਂ ਮਤਲਬ ਬੰਦਾ ਸੁਪਨਾ ਦੇਖਦਾ ਹੈ, ਅੱਗੇ ਵਧਣ ਦੀ ਉਦੋਂ ਹੀ ਸੋਚਦਾ ਹੈ ਜਦੋਂ ਨਾਲ ਜਿਹੜੇ ਤੁਹਾਡੇ ਹੈਗੇ ਆ ਉਹ ਤੁਹਾਨੂੰ ਇੱਕ ਪੋਜ਼ਿਟਿਵ ਅਪਰੋਚ ਦੇ ਰਹੇ ਹੈ ਜਾਂ ਤੁਹਾਡੀ ਸਪੋਰਟ ਕਰ ਰਹੇ ਹੈ। ਤੇ ਉਸ ਦੇ ਵਿੱਚ ਘਰਦਿਆਂ ਦੀ ਸਪੋਰਟ ਸਭ ਤੋਂ ਜ਼ਿਆਦਾ ਮੈਟਰ ਕਰਦੀ ਹੈ। ਫਰੈਂਡਸ, ਟੀਚਰਸ, ਇਹ ਸਭ ਤਾਂ ਬਾਅਦ ਚ ਆਉਂਦੇ ਆ ਤੇ ਹੈਲਪ ਕਰਦੇ ਆ, ਪਰ ਜਦੋਂ ਘਰਦਿਆਂ ਦੀ ਸਪੋਰਟ ਹੁੰਦੀ ਹੈ ਨਾ, ਉਦੋਂ ਬੰਦਾ ਆਪਣਾ ਬੈਸਟ ਦੇ ਪਾਉਂਦਾ ਹੈ। ਤੇ ਮੇਰੇ ਪੇਰੈਂਟਸ ਨੇ ਤਾਂ ਇੰਨੀ ਹਾਈ ਲੈਵਲ ਦੀ ਸਪੋਰਟ ਕਰੀ ਹੈ ਮੇਰੀ। ਕਈ ਵਾਰ ਤਾਂ ਮੈਨੂੰ ਹੁੰਦਾ ਸੀਗਾ ਹੁਣ ਜਲਦੀ ਹੋ ਜਾਣਾ ਚਾਹੀਦਾ ਕਿਉਂਕਿ ਇਹਦੀ ਸਪੋਰਟ ਹੀ ਬਹੁਤ ਹੈ। ਤੇ ਜਦੋਂ ਇੰਨਾ ਜ਼ਿਆਦਾ ਕੋਈ ਭਰੋਸਾ ਵਿਖਾਉਂਦਾ ਨਾ, ਫਿਰ ਸਾਨੂੰ ਵੀ ਹੁੰਦਾ ਕਿ ਆਪਾਂ ਜਲਦੀ ਤੋਂ ਜਲਦੀ ਕਰੀਏ। ਤਾਂ ਇਸ ਨੂੰ ਤਾਂ ਮੈਨੂੰ ਇਹੀ ਸੀਗਾ ਕਿ ਬਸ ਹੁਣ ਫੁੱਲ ਔਨ ਮਿਹਨਤ ਕਰ ਦੇਣੀ ਹੈ, ਜਲਦ ਤੋਂ ਜਲਦ ਪਹੁੰਚਣਾ ਇੱਥੇ। ਬਟ ਮਤਲਬ ਉਸ ਦੇ ਨਾਲ ਕਦੀ ਮਿਹਨਤ 'ਚ ਕਮੀ ਨਹੀਂ ਆਈ, ਕਿਉਂਕਿ ਘਰਦੇ ਇਹ ਵੀ ਕਹਿੰਦੇ ਸੀ, ਨਹੀਂ ਵੀ ਹੋਏਗਾ, ਅਗਲੀ ਵਾਰ ਹੋ ਜਾਊਗਾ, ਅਗਲੀ ਵਾਰ ਹੋ ਜਾਊਗਾ। ਉਹਨੂੰ ਪਤਾ ਸੀਗਾ ਕਿ ਹੋਣਾ ਹੀ ਹੋਣਾ ਹੈ। ਮੇਰੇ ਤੋਂ ਜ਼ਿਆਦਾ ਘਰਦਿਆਂ ਨੂੰ ਪਤਾ ਸੀਗਾ। ਤਾਂ ਇਸ ਤੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਕੁਝ ਹੋ ਨਹੀਂ ਸਕਦਾ ਕਿ ਇੰਨਾ ਬਿਲੀਵ ਦਿਖਾਇਆ ਉਹਨਾਂ ਨੇ।
ਤੁਸੀਂ ਪਠਾਨਕੋਟ ਦੀਆਂ ਬਾਕੀ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮਤਲਬ ਮੇਰਾ ਇਹ ਹੈ ਕਿ ਜਦੋਂ ਤੁਸੀਂ ਸੁਪਨਾ ਦੇਖਦੇ ਹੋ, ਚਾਹੇ ਮੁੰਡਾ ਹੋਵੇ, ਕੁੜੀ ਹੋਵੇ, ਜਦ ਤੱਕ ਉਹ ਤੁਹਾਡਾ ਸੁਪਨਾ ਪੂਰਾ ਨਹੀਂ ਹੁੰਦਾ, ਤੁਹਾਨੂੰ ਨੀਂਦ ਤਾਂ ਆਉਣੀ ਨਹੀਂ ਚਾਹੀਦੀ। ਜਿੰਨਾ ਵੀ ਹਾਰਡ ਵਰਕ ਉਸ ਚੀਜ਼ ਨੂੰ ਲੈ ਕੇ ਹੋ ਸਕਦਾ ਹੈ, ਚਾਹੇ ਉਹ ਪੜ੍ਹਾਈ ਹੋਵੇ, ਫਿਜ਼ੀਕਲ ਹੋਵੇ, ਆਪਣੀ ਹੈਲਥ ਨੂੰ ਮੇਨਟੇਨ ਕਰਨਾ ਹੋਵੇ, ਕੁਝ ਵੀ ਹੋਵੇ, ਪੂਰੀ ਲਾਈਫ ਸਟਾਈਲ ਹੀ ਚੇਂਜ ਕਰ ਦਿਓ ਕਿ ਉਹ ਚੀਜ਼ ਤੁਹਾਡੇ ਲਈ ਇੰਨੀ ਈਜ਼ੀ ਹੋ ਜਾਏ। ਅਗਰ ਪੜ੍ਹਨਾ ਹੈ ਤੇ ਪੜ੍ਹਾਈ ਨੂੰ ਇੰਟਰਸਟਿੰਗ ਬਣਾ ਲਓ, ਫਿਜ਼ੀਕਲ ਫਿਟਨੈਸ ਹੈ, ਉਸ ਨੂੰ ਆਪਣੀ ਲਾਈਫ ਦਾ ਇੱਕ ਪਾਰਟ ਬਣਾ ਲਓ। ਅਗਰ ਮੈਡੀਕਲ ਹੈਲਥ ਉਸ ਚੀਜ਼ 'ਚ ਜ਼ਰੂਰੀ ਹੈ, ਹੈਲਦੀ ਲਾਈਫ ਸਟਾਈਲ ਨੂੰ ਆਪਣਾ ਨਾਰਮਲ ਰੂਟੀਨ ਬਣਾ ਲਓ। ਤਾਂ ਜੋ ਵੀ ਚੀਜ਼ ਤੁਸੀਂ ਪਾਣਾ ਚਾਹੁੰਦੇ ਹੋ, ਪ੍ਰੋਵਾਈਡਡ ਤੁਹਾਨੂੰ ਪਤਾ ਹੋਵੇ ਉੱਥੇ ਤੱਕ ਪਹੁੰਚਣਾ ਕਿਵੇਂ ਹੈ, make it part of your lifestyle, ਤਾਂ ਕਿ ਉਹ ਜਲਦ ਤੋਂ ਜਲਦ ਚੀਜ਼ ਤੁਹਾਨੂੰ ਮਿਲੇ। ਨਾਲੇ ਵੈਸੇ ਵੀ ਜਲਦ ਤੋਂ ਜਲਦ ਵਾਲੀ ਕੋਈ ਚੀਜ਼ ਨਹੀਂ ਹੁੰਦੀ, ਹਰ ਇੱਕ ਇਨਸਾਨ ਦੇ ਅਲੱਗ-ਅਲੱਗ ਟਾਈਮ ਜ਼ੋਨਸ ਹੁੰਦੇ ਆ। ਕਿਸੇ ਨੂੰ ਅੱਜ ਮਿਲੂਗਾ, ਕਿਸੇ ਨੂੰ ਕੱਲ੍ਹ ਮਿਲੂਗਾ, ਕਿਸੇ ਨੂੰ ਪਰਸੋਂ ਮਿਲੂਗਾ। ਹਰ ਇੱਕ ਚੀਜ਼ ਦੇ ਵਿੱਚ ਅਟੈਂਪਟਸ ਤਾਂ ਤਿੰਨ ਚਾਰ ਹੁੰਦੇ ਹੁੰਦੇ ਆ। ਆਪਣੀ ਵਾਲੇ 'ਚ ਵੀ 25 ਇਅਰਸ ਤੱਕ ਸੀਗੇ। ਤੇ ਮਤਲਬ have a ਗੋਲ, ਆਪਣਾ ਬੈਸਟ ਦਿਓ, ਜਦੋਂ ਹੋਏਗਾ ਹੋਏਗਾ, ਬਟ ਇਹ ਨਾ ਹੋਵੇ ਕਿ ਤੁਸੀਂ ਆਪਣਾ ਬੈਸਟ ਨਹੀਂ ਦਿੱਤਾ ਸੀਗਾ। Provided you give your best, time ਲੱਗਦਾ ਲੱਗਦਾ ਰਵੇ, ਇੱਕ ਦਿਨ ਜ਼ਰੂਰ ਹੋਏਗਾ, ਪੱਕਾ ਹੀ ਹੋਏਗਾ, ਸ਼ੋਰ ਹੈ।
ਚਲੋ, ਤੁਹਾਡੇ ਨਾਲ ਗੱਲਬਾਤ ਕਰਕੇ ਬੜਾ ਆਨੰਦ ਆਇਆ। ਤੁਸੀਂ ਪਠਾਨਕੋਟ ਦਾ ਮਾਣ ਵਧਾਇਆ। ਇਹ ਬੱਚੇ ਤੁਹਾਡੇ ਕੋਲੋਂ ਬਾਕੀ ਵੀ ਪ੍ਰੇਰਣਾ ਲੈ ਕੇ ਪਠਾਨਕੋਟ ਦਾ ਨਾਮ ਵੀ ਰੋਸ਼ਨ ਕਰਨ ਤੇ ਆਪਣੇ ਮਾਤਾ ਪਿਤਾ ਦਾ ਨਾਮ ਵੀ ਰੋਸ਼ਨ ਕਰਨ। ਬਹੁਤ ਬਹੁਤ ਧੰਨਵਾਦ।